3 ਸਾਲ ਪਹਿਲਾਂ 19 ਮਈ 2022 ਨੂੰ ਹਿਮਾਲਿਆ ਦੇ ਤਿੱਬਤੀ ਪਠਾਰ ਦੇ ਪੂਮੇਯੋਂਗ ਚੂ ਝੀਲ ਦੇ ਕੋਲ ਇੱਕ ਅਦਭੁਤ ਨਜ਼ਾਰਾ ਦੇਖਣ ਨੂੰ ਮਿਲਿਆ ਸੀ। ਰਾਤ ਦੇ ਹਨੇਰੇ 'ਚ 105 ਲਾਲ ਰੰਗ ਦੇ ਖੰਭੇ ਵਰਗੀਆਂ ਆਕ੍ਰਿਤੀਆਂ ਦਿਖਾਈ ਦਿੱਤੀਆਂ ਅਤੇ ਕੁਝ ਸੈਕਿੰਡਾਂ ਬਾਅਦ ਗਾਇਬ ਹੋ ਗਈਆਂ। ਇਸ ਘਟਨਾ ਨੇ ਵਿਗਿਆਨੀਆਂ ਦੇ ਮਨ 'ਚ ਉਤਸੁਕਤਾ ਪੈਦਾ ਕਰ ਦਿੱਤੀ ਕਿ ਆਖਰ ਇਹ ਹੈ ਕੀ, ਪਰ ਹੁਣ ਵਿਗਿਆਨੀਆਂ ਨੇ ਇਹ ਗੁੱਥੀ ਸੁਲਝਾ ਲਈ ਹੈ ਕਿ ਇਹ ਘਟਨਾ ਕੀ ਹੈ ਅਤੇ ਕਿਉਂ ਵਾਪਰਦੀ ਹੈ। ਸੋ ਆਓ ਤੁਹਾਨੂੰ ਵੀ ਇਸ ਅਦਭੁਤ ਘਟਨਾ ਦੀ ਅਸਲੀਅਤ ਤੋਂ ਜਾਣੂ ਕਰਵਾਉਂਦੇ ਹਾਂ। 10 ਮਈ 2022 ਨੂੰ ਹਿਮਾਲਿਆ ਦੇ ਤਿੱਬਤ ਪਠਾਰ ਤੇ ਰਾਤ ਦੇ ਹਨੇਰੇ 'ਚ ਲਾਲ ਰੰਗ ਦੇ ਖੰਭੇ ਵਰਗੀਆਂ ਆਕ੍ਰਿਤੀਆਂ ਦਾ ਜੋ ਅਦਭੁਤ ਤੇ ਰਹੱਸਮਈ ਨਜ਼ਾਰਾ ਦੇਖਣ ਨੂੰ ਮਿਲਿਆ ਸੀ, ਵਿਗਿਆਨੀਆਂ ਨੇ ਉਸ ਦਾ ਭੇਤ ਲੱਭ ਲਿਆ ਕਿ ਅਜਿਹਾ ਕਿਉਂ ਹੋਇਆ। ਸਪ੍ਰਿੰਗਰ ਨੇਚਰ 'ਚ ਪ੍ਰਕਾਸ਼ਿਤ ਇੱਕ ਲੇਖ ਦੇ ਮੁਤਾਬਕ ਇਹ ਚਮਕਦੀ ਹੋਈ ਰੋਸ਼ਨੀ ਇੱਕ ਤਰ੍ਹਾਂ ਦੀ ਬਿਜਲੀ ਸੀ, ਜਿਸ ਨੂੰ ਰੈੱਡ ਸਪਾਈਟਰਸ ਕਿਹਾ ਜਾਂਦਾ ਹੈ। ਇਹ ਆਮ ਬਿਜਲੀ ਨਾਲੋਂ ਕਾਫੀ ਉੱਪਰ ਜ਼ਮੀਨ ਤੋਂ ਲਗਭਗ 64 ਤੋਂ 88 ਕਿਲੋਮੀਟਰ ਦੀ ਉਚਾਈ ਤੇ ਚਮਕਦੀ ਹੈ। ਦੇਖਣ ਵਿੱਚ ਇਹ ਜੈਲੀਫਿਸ਼ ਵਰਗੀ ਹੁੰਦੀ ਹੈ, ਜਿਨ੍ਹਾਂ ਵਿੱਚ ਲਾਲ ਰੰਗ ਦੇ ਕਈ ਖੰਭੇ ਅਤੇ ਉਹਨਾਂ ਦੇ ਉੱਪਰ ਨੀਲੇ ਰੰਗ ਦੀ ਰੋਸ਼ਨੀ ਦਿਖਾਈ ਦਿੰਦੀ ਹੈ। 3 ਸਾਲ ਪਹਿਲਾਂ ਵਾਪਰੀ ਘਟਨਾ 'ਚ ਵੀ ਅਜਿਹਾ ਹੀ ਹੋਇਆ ਸੀ, ਜਿਸ ਦੌਰਾਨ 105 ਰੈੱਡ ਸਪ੍ਰਾਈਟਸ ਦਿਖਾਈ ਦਿੱਤੇ ਸਨ। ਇਸ ਤੋਂ ਇਲਾਵਾ 16 ਸੈਕੰਡਰੀ ਜੈਟਸ ਅਤੇ 4 ਘੋਸਟ ਸਪ੍ਰਾਈਟ ਵੀ ਦਿਖਾਈ ਦਿੱਤੇ ਸਨ। ਘੋਸਟ ਸਪ੍ਰਾਈਟਸ ਹਰੇ ਰੰਗ ਦੇ ਹੁੰਦੇ ਨੇ ਅਤੇ ਇਹ ਰੇ ਸਪ੍ਰਾਈਟਸ ਤੋਂ ਠੀਕ ਬਾਅਦ ਦਿਖਾਈ ਦਿੰਦੇ ਨੇ। ਇਸ ਪੂਰੀ ਪੂਰੀ ਘਟਨਾ ਨੂੰ ਚੀਨ ਦੇ ਦੋ ਸ਼ੌਕੀਨ ਫੋਟੋਗ੍ਰਾਫਰ ਐਂਜਲ ਔਨ ਅਤੇ ਸ਼ੁਚਾਂਗ ਡੋਂਗ ਨੇ ਆਪਣੇ ਕੈਮਰਿਆਂ 'ਚ ਕੈਪਚਰ ਕਰ ਲਿਆ ਸੀ। ਵਿਗਿਆਨੀਆਂ ਮੁਤਾਬਕ ਇਹ ਘਟਨਾ ਤੂਫਾਨ ਦੇ ਕਾਰਨ ਹੋਈ ਸੀ, ਜਿਸ ਦੀ ਰੇਂਜ ਗੰਗਾ ਦੇ ਮੈਦਾਨ ਤੋਂ ਲੈ ਕੇ ਤਿੱਬਤ ਤੱਕ ਲਗਭਗ 2 ਲੱਖ ਵਰਗ ਕਿਲੋਮੀਟਰ 'ਚ ਫੈਲੀ ਹੋਈ ਸੀ। ਇਸੇ ਤੂਫਾਨ ਤੋਂ ਨਿਕਲਦੀ ਬਿਜਲੀ ਨਾਲ ਹੀ ਇਹ ਅਸਮਾਨੀ ਲਾਲ ਰੰਗ ਦੇ ਖੰਭੇ ਬਣੇ ਸਨ, ਜੋ ਤਸਵੀਰਾਂ 'ਚ ਵੀ ਤੁਸੀਂ ਸਾਫ਼ ਦੇਖ ਸਕਦੇ ਹੋ। ਦੇਖਣ ਵਿੱਚ ਇਹ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਕੋਈ ਲੇਜ਼ਰ ਸ਼ੋਅ ਚੱਲ ਰਿਹਾ ਹੋਵੇ। ਹਾਂ, ਇਹ ਲੇਜ਼ਰ ਸ਼ੋਅ ਹੋ ਸਕਦਾ ਹੈ, ਪਰ ਮਨੁੱਖ ਦਾ ਨਹੀਂ, ਕੁਦਰਤ ਦਾ। ਇਸ ਤੂਫਾਨ ਤੋਂ ਨਿਕਲਣ ਵਾਲੀ ਬਿਜਲੀ ਪੋਜ਼ਿਟਿਵ ਲਾਈਟਨਿੰਗ ਸੀ, ਯਾਨੀ ਕਿ ਆਮ ਬਿਜਲੀ ਨਾਲੋਂ ਬਿਲਕੁਲ ਵੱਖ। ਆਮ ਤੌਰ ਤੇ ਬਿਜਲੀ ਬੱਦਲਾਂ ਤੋਂ ਧਰਤੀ ਵੱਲ ਡਿੱਗਦੀ ਹੈ, ਇਸ ਨੂੰ ਨੈਗੇਟਿਵ ਲਾਈਟਨਿੰਗ ਕਿਹਾ ਜਾਂਦਾ ਹੈ, ਜਦਕਿ ਪੋਜ਼ਿਟਿਵ ਲਾਈਟਨਿੰਗ ਉੱਪਰ ਵੱਲ ਉੱਠਦੀ ਹੈ, ਜੋ ਰੈੱਡ ਸਪ੍ਰਾਈਟਸ ਬਣਾਉਂਦੀ ਹੈ। ਇਹ ਆਮ ਬਿਜਲੀ ਦੀ ਤੁਲਨਾ ਵਿੱਚ ਕਾਫੀ ਸ਼ਕਤੀਸ਼ਾਲੀ ਹੁੰਦੀ ਹੈ। 19 ਮਈ 2022 ਦੀ ਘਟਨਾ 'ਚ ਪੈਦਾ ਹੋਈ ਬਿਜਲੀ ਦੀ ਤੀਬਰਤਾ ਪਲੱਸ 50 ਕਿਲੋ ਐਂਪਾਇਰ ਦੱਸੀ ਜਾ ਰਹੀ ਹੈ। ਅਜਿਹੀ ਬਿਜਲੀ ਆਮ ਤੌਰ ਤੇ ਅਮਰੀਕਾ ਦੇ ਗ੍ਰੇਟ ਪਲੇਨਸ ਅਤੇ ਯੂਰਪ ਦੀ ਤੱਟੀ ਇਲਾਕਿਆਂ 'ਚ ਆਉਣ ਵਾਲੇ ਵੱਡੇ ਤੂਫਾਨਾਂ 'ਚ ਦੇਖੀ ਜਾਂਦੀ ਹੈ।
ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ ਬਿਜਲੀ ਬਹੁਤ ਘੱਟ ਸਮੇਂ ਦੇ ਲਈ ਜ਼ਿਆਦਾ ਉਚਾਈ ਤੇ ਆਉਂਦੀ ਹੈ। ਇਸ ਕਾਰਨ ਇਸ ਨੂੰ ਕੈਮਰੇ 'ਚ ਕੈਪਚਰ ਕਰਨਾ ਮੁਸ਼ਕਿਲ ਹੁੰਦਾ ਹੈ। ਇਸ ਤੋਂ ਇਲਾਵਾ ਬਿਜਲੀ ਦੇ ਡਿੱਗਣ ਦਾ ਸਟੀਕ ਸਮਾਂ ਰਿਕਾਰਡ ਨਹੀਂ ਸੀ। ਇਸ ਕਰਕੇ ਵਿਗਿਆਨੀਆਂ ਨੇ ਇਸ ਘਟਨਾ ਨੂੰ ਸਮਝਣ ਦਾ ਇੱਕ ਨਵਾਂ ਤਰੀਕਾ ਲੱਭਿਆ। ਉਹਨਾਂ ਨੇ ਤਸਵੀਰ ਅਤੇ ਵੀਡੀਓ ਫਰੇਮਜ਼, ਸੈਟੇਲਾਈਟ ਦੀ ਗਤੀ ਅਤੇ ਤਾਰਾਂ ਦੀ ਸਥਿਤੀ ਦਾ ਆਪਸ 'ਚ ਮਿਲਾਨ ਕੀਤਾ, ਜਿਸ ਨਾਲ ਵਿਗਿਆਨੀਆਂ ਦੀ ਟੀਮ ਨੂੰ 70% ਸਪ੍ਰਾਈਟਸ ਦੇ ਸੋਰਸ ਦਾ ਪਤਾ ਲੱਗਿਆ। ਇਸ ਖੋਜ ਨਾਲ ਵਿਗਿਆਨੀਆਂ ਨੂੰ ਪੋਜ਼ਿਟਿਵ ਲਾਈਟਨਿੰਗ ਦੇ ਮੌਸਮ ਅਤੇ ਵਾਤਾਵਰਣ ਤੇ ਪੈਣ ਵਾਲੇ ਪ੍ਰਭਾਵਾਂ ਨੂੰ ਸਮਝਣ ਦਾ ਮੌਕਾ ਮਿਲਿਆ। ਸੋ ਇਸ ਰਹੱਸਮਈ ਤੇ ਦੁਰਲੱਭ ਘਟਨਾ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਸਾਂਝੀ ਕਰੋ। ਹੋਰ ਜਾਣਕਾਰੀ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ Hamdard TV।